ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। Dr. Dharamvir Gandhi ਜੋ ਕਿ ਪਟਿਆਲਾ ਤੋਂ ਲੋਕ ਸਭਾ ਦੇ ਕਾਂਗਰਸ ਦੇ ਉਮੀਦਵਾਰ ਜਿੱਤੇ ਨੇ ਤੇ ਉਹਨਾਂ ਵੱਲੋਂ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਦੇ ਐਮਐਲਏਸ ਦੇ ਉੱਤੇ ਕਈ ਇਲਜ਼ਾਮ ਲਗਾਏ ਗਏ ਨੇ। ਉਹਨਾਂ ਨੇ ਕਿਹਾ ਹੈ ਕਿ ਘਨੌਰ, ਸਨੌਰ, ਪਟਿਆਲਾ 2, ਸਮਾਣਾ ਦੇ ਵਿੱਚ ਸਾਡੇ ਵਰਕਰਾਂ ਨੂੰ ਤੰਗ ਕੀਤਾ ਜਾ ਰਿਹਾ, ਗੁੰਡਾਗਰਦੀ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਜਾ ਰਿਹਾ ਹੈ।
ਮੈਂ Dr. Dharamvir Gandhi, member parliament, Patiala Lok Sabha ਹਲਕਾ। ਮੇਰੇ ਨਾਲ ਸਰ ਹੈਰੀ ਮਾਨ ਸਾਹਿਬ ਨੇ, ਹਲਕਾ ਸਨੌਰ ਦੇ ਹਲਕਾ ਇੰਚਾਰਜ। ਮੇਰੇ ਨਾਲ ਸਰਦਾਰ ਬਦਨ ਲਾਲ ਜਲਾਲਪੁਰ ਨੇ, ਹਲਕਾ ਘਨੌਰ ਦੇ ਹਲਕਾ ਇੰਚਾਰਜ। ਮੇਰੇ ਨਾਲ ਮੋਹਿਤ ਮਹਿੰਦਰਾ ਜੀ ਨੇ, ਪਟਿਆਲਾ ਦਿਹਾਤੀ ਤੋਂ ਹਲਕਾ ਇੰਚਾਰਜ। ਔਰ ਤੁਸੀਂ ਕਹੋਗੇ ਕਿ ਹਲਕਾ ਇੰਚਾਰਜ ਤਾਂ 9 ਨੇ, ਸਿਰਫ ਇਹ ਆਪਾਂ ਚਾਰ ਕਿਉਂ ਇਕੱਠੇ ਹੋਏ ਹੈਗੇ? ਉਹਦਾ ਸਿੰਪਲ ਮਕਸਦ ਇਹ ਹੈ ਕਿ ਚੋਣਾਂ ਦੇ ਦੌਰਾਨ ਤੇ ਚੋਣਾਂ ਤੋਂ ਬਾਅਦ ਜੋ ਮੌਜੂਦਾ ਸਰਕਾਰ ਵੱਲੋਂ, ਇਸ ਦੇ ਐਮਐਲਏਜ਼ ਵੱਲੋਂ, ਪ੍ਰਸ਼ਾਸਨ ਦੀ ਮਦਦ ਨਾਲ ਜੋ ਸਾਡੇ ਵਰਕਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈਗਾ, ਜਿਸ ਦੀਆਂ ਉਕੜਵੀਆਂ ਮਿਸਾਲਾਂ ਚੋਣਾਂ ਦੌਰਾਨ ਵੀ ਆਈਆਂ ਸੀਗੀਆਂ। ਸਾਡੇ ਕਈ ਵਰਕਰ ਗ੍ਰਿਫਤਾਰ ਕੀਤੇ ਗਏ, ਥਾਣੇ ਬੁਲਾਏ ਗਏ, ਕਈ ਸਰਪੰਚਾਂ ਨੂੰ ਡੀਡੀਪੀਓ ਵੱਲੋਂ ਚਿੱਠੀਆਂ ਜਾਰੀ ਕੀਤੀਆਂ, ਇਨਕੁਆਰੀਆਂ ਮਾਰਕ ਕੀਤੀਆਂ ਗਈਆਂ, ਜਿਹੜਾ ਕਿ ਮਾਡਲ ਕੋਡ ਆਫ ਕੰਡਕਟ ਦੇ ਬਿਲਕੁਲ ਖਿਲਾਫ ਸੀਗਾ। ਉਹਦੀਆਂ ਸ਼ਿਕਾਇਤਾਂ ਵੀ ਦਰਜ ਕਰਾਈਆਂ ਗਈਆਂ। ਉਸ ਡੀਡੀਪੀਓ ਦੇ ਬਾਈ ਨੇਮ ਸ਼ਿਕਾਇਤਾਂ ਦਰਜ ਕਰਾਈਆਂ, ਇਲੈਕਸ਼ਨ ਕਮਿਸ਼ਨ ਨੂੰ ਅਲੱਗ ਕਰਾਈਆਂ, ਡੀਸੀ ਸਾਹਿਬ ਨੂੰ ਅਲੱਗ ਕਰਾਈਆਂ ਤੇ ਜਿਹੜੇ ਆਰਓ ਸਾਹਿਬ ਸੀਗੇ ਤੇ ਪਰ ਕਿਸੇ ਨੇ ਵੀ ਉਹਨਾਂ ਵੱਲ ਪੂਰਾ ਧਿਆਨ ਨਹੀਂ ਦਿੱਤਾ ਔਰ ਉਹ ਅਫਸਰ ਬਿਲਕੁਲ ਸਾਰੇ ਸਮੇਂ ਦੌਰਾਨ ਉਹ ਸਰਗਰਮ ਰਿਹਾ ਔਰ ਆਪਣੀ ਜਿਹੜੀ ਰਾਜ ਕਰਦਾ ਪਾਰਟੀ ਹੈ ਆਮ ਆਦਮੀ ਪਾਰਟੀ ਲਈ ਉਹ ਬਤੌਰ ਇੱਕ ਮੈਂਬਰ ਦੇ ਤੌਰ ਤੇ, ਉਹਦੇ ਸਰਗਰਮ ਵਰਕਰ ਦੇ ਤੌਰ ਤੇ ਉਹ ਕਾਰਜਸ਼ੀਲ ਰਿਹਾ ਹੈਗਾ ਹੈ। ਅਸੀਂ ਉਹਦਾ ਹੁਣ ਵੀ ਅਜੇ ਵੀ ਅਸੀਂ ਉਹਦਾ ਖਹਿੜਾ ਨਹੀਂ ਛੱਡ ਰਹੇ। ਉਹਦਾ ਅਜੇ ਕੇਸ ਅਸੀਂ ਅਪਰੋਪਰੀਏਟ ਅਥਾਰਟੀ ਕੋਲ ਲੈ ਕੇ ਜਾਵਾਂਗੇ ਔਰ ਉਹਦੀਆਂ ਕਾਰਵਾਈਆਂ ਬੰਦ ਕਰਾਵਾਂਗੇ। ਤੇ ਦੂਜੇ ਜਿਨ੍ਹਾਂ ਹਲਕਿਆਂ ਤੋਂ ਸ਼ਿਕਾਇਤਾਂ ਆਈਆਂ ਨੇ ਔਰ ਬੜੀਆਂ ਚੁੱਭਵੀਆਂ ਸ਼ਿਕਾਇਤਾਂ ਨੇ, ਉਹ ਹਲਕਾ ਸਨੌਰ ਹੈ, ਹਲਕਾ ਘਨੌਰ ਹੈ ਤੇ ਹਲਕਾ ਪਟਿਆਲਾ 2 ਹੈਗਾ ਹੈ, ਜਿੱਥੇ ਸਾਰੇ ਵਰਕਰਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ। ਚੋਣਾਂ ਦੌਰਾਨ ਮੈਂ ਖੁਦ ਐਸਐਸਪੀ ਸਾਹਿਬ ਨੂੰ ਕਹਿ ਕੇ ਇੱਕ ਬੰਦੇ ਨੂੰ ਰਾਤ ਨੂੰ 12 ਵਜੇ ਰਿਹਾ ਕਰਾਇਆ, ਦੂਜੇ ਨੂੰ ਇੱਕ ਗੁੰਡਾ ਅਨਸਰਾਂ ਨੇ ਉਹਦੀਆਂ ਲੱਤਾਂ ਬਾਹਾਂ ਤੋੜਤੀਆਂ, ਉਹ ਰਾਜਪੁਰੇ ਹਸਪਤਾਲ ਦਾਖਲ ਹੈਗਾ ਹੈ। ਤੇ ਇਸੇ ਤਰ੍ਹਾਂ ਸਨੌਰ ਹਲਕੇ ਵਿੱਚ ਵੀ ਤੁਹਾਨੂੰ ਦੱਸਣਗੇ ਸਾਡੇ ਸਨੌਰ ਦੇ ਹਲਕਾ ਇੰਚਾਰਜ ਹੈਰੀਮਾਨ ਸਾਹਿਬ, ਜੋ ਕਾਕੜਾ ਸਾਹਿਬ ਦਾ ਇੱਕ ਸ਼ਿਕਾਰ ਪਿੱਛਾ ਕੀਤਾ ਗਿਆ, ਉਹਨਾਂ ਨੂੰ ਸਰੀਰਕ ਤੌਰ ਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਜਿਹੜੀ ਉਹਨਾਂ ਨੇ ਬੜੀ ਮੁਸਤੈਦੀ ਨਾਲ ਉਹਨੂੰ ਫੇਲ ਕੀਤਾ ਹੈਗਾ ਔਰ ਆਪਣੇ ਫੁਰਤੀ ਵਰਤ ਕੇ ਉਹ ਮਸਾਂ ਮਸਾਂ ਉਸ ਚੋਂ ਬਚੇ ਨੇ। ਸੋ ਜਿਹੜੀਆਂ ਸੱਤਾ ਦੇ ਹੰਕਾਰ 'ਚ, ਪੈਸੇ ਦੇ ਹੰਕਾਰ 'ਚ ਜਿਹੜਾ ਪੈਸਾ ਇਹਨਾਂ ਕੋਲ ਆ ਰਿਹਾ ਹੈਗਾ, ਜਿਹੜਾ ਕਿ ਨਜਾਇਜ਼ ਢੰਗ ਨਾਲ ਕਮਾ ਰਹੇ ਨੇ ਖਨਨ ਰਾਹੀਂ ਕਬਜ਼ੇ ਕਰਕੇ, ਤੇ ਜੋ ਇਹਨਾਂ ਦੇ ਟਿੱਪਰ ਚੱਲਦੇ ਨੇ, ਜੋ ਇਹਨਾਂ ਦੀਆਂ ਜਿਹੜੀਆਂ ਭੂ ਮਾਫੀਏ ਦੇ ਤੌਰ ਤੇ ਸਰਗਰਮ ਨੇ ਜਾਂ ਹੋਰ ਜਿਹੜੀਆਂ ਗੈਰ ਕਾਨੂੰਨੀ ਕਾਰਵਾਈਆਂ ਰਾਹੀਂ ਜਿਹੜੇ ਨਵੇਂ ਨਵੇਂ ਬਣੇ ਐਮਐਲਏ, ਜਿਹੜੀ ਕਹਿੰਦੇ ਸੀ ਅਸੀਂ ਕੱਟੜ ਇਮਾਨਦਾਰ ਸਰਕਾਰ ਹੈ, ਉਹ ਕੱਟੜ ਬੇਈਮਾਨ ਐਮਐਲਏ ਨੇ, ਕੱਟੜ ਬੇਈਮਾਨ ਮਿਨਿਸਟਰ ਨੇ। ਉਹਨਾਂ ਦੇ ਜਿਹੜੇ ਕੰਮ ਹੈ ਉਹ ਸਾਰੇ ਹਲਕੇ 'ਚ ਲੋਕ ਜਾਣਦੇ ਨੇ ਔਰ ਉਹਨਾਂ ਦੇ ਚੱਲਦੇ ਟਿੱਪਰ, ਉਹਨਾਂ ਦੇ ਹੁੰਦੇ ਕਬਜ਼ੇ, ਲੋਕੀ ਰੋਜ਼ ਦੇਖਦੇ ਨੇ, ਅਸੀਂ ਵੀ ਰੋਜ਼ ਦੇਖਦੇ ਹਾਂ। ਸਾਡੇ ਕੋਲ ਵੀਡੀਓਜ਼ ਹੈਗੀਆਂ ਜਿੱਥੇ ਖਨਨ ਕਰਦੇ ਹੋਏ ਇਹਨਾਂ ਦੇ ਬੰਦੇ ਉੱਤੇ ਇਹ ਜਿਹੜਾ ਸਰਕਾਰੀ ਸਾਧਨਾਂ ਦੀ ਜਿਹੜੀ ਰੇਤਾ ਹੈ, ਰੇਤੇ ਦੀ ਉਹਦੀ ਤਾਂ ਹੋਰ ਜਿਹੜੇ ਸਾਧਨ ਉਹਦੀ ਲੁੱਟ ਕਰਦੇ ਦਿਖਾਈ ਦਿੰਦੇ ਨੇ। ਸੋ ਲੋਕਾਂ ਦੇ ਦਹਿਸ਼ਤ ਪਾਉਣ ਲਈ ਇੱਕ ਤਾਂ ਚੋਣਾਂ ਦੌਰਾਨ ਇਹਨਾਂ ਨੂੰ ਬਹੁਤ ਪਿੰਡਾਂ 'ਚੋਂ ਭਜਾਇਆ ਗਿਆ, ਮੌਜੂਦਾ ਜਿਹੜੀ ਰਾਜ ਕਰਦਾ ਪਾਰਟੀ ਆਮ ਆਦਮੀ ਪਾਰਟੀ ਹੈਗੀ ਹੈ, ਤੇ ਉਸ ਤੋਂ ਬਾਅਦ ਇਹ ਇਹਨਾਂ ਨੇ ਜਿਹੜੀ ਆਪਣੇ ਕਾਰਵਾਈਆਂ ਤੇਜ਼ ਕੀਤੀਆਂ ਹੈਗੀਆਂ ਔਰ ਖਤਰਨਾਕ ਹੱਦ ਤੱਕ ਇਹ ਉਹਨਾਂ ਕਾਰਵਾਈਆਂ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਹੈਗੇ ਆ। ਸੋ ਉਹਦੇ ਖਿਲਾਫ ਪੰਜਾਬ ਸਰਕਾਰ ਨੂੰ ਚੌਕਸ ਕਰਨ ਲਈ, ਚੇਤਾਵਨੀ ਦੇਣ ਲਈ ਤੇ ਜਿਹੜਾ ਪਟਿਆਲੇ ਦਾ ਪੁਲਿਸ ਤੰਤਰ ਹੈਗਾ ਉਹਨੂੰ ਚੌਕਸ ਕਰਨ ਲਈ, ਚੇਤਾਵਨੀ ਦੇਣ ਲਈ ਅੱਜ ਦੀ ਅਸੀਂ ਸਾਂਝੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਔਰ ਇਹ ਇਕੱਲੀ ਅਸੀਂ ਪ੍ਰੈਸ ਕਾਨਫਰੰਸ ਸੀਮਿਤ ਨਹੀਂ ਰੱਖਾਂਗੇ, ਅਸੀਂ ਸੜਕਾਂ ਤੇ ਉਤਰਾਂਗੇ, ਇਹਨਾਂ ਦਾ ਮੁਕਾਬਲਾ ਕਰਾਂਗੇ। ਇਹਨਾਂ ਦੀ ਗੁੰਡਾਗਰਦੀ ਨੂੰ ਅਸੀਂ ਇੱਥੇ ਨਹੀਂ ਚੱਲਣ ਦੇਣਾ ਹੈਗਾ। ਇਹ ਪੰਜਾਬ ਦੇ ਲੋਕਾਂ ਦਾ ਪੰਜਾਬ ਹੈਗਾ, ਇਹ ਸਾਡਾ ਸਭ ਦਾ ਸਾਂਝਾ ਪੰਜਾਬ ਹੈ। ਇਸ ਦੇ ਸਾਧਨਾਂ ਸਰੋਤਾਂ ਦੀ ਲੁੱਟ, ਇਸ ਦੇ ਜਿਹੜੀ ਦਹਿਸ਼ਤ ਦਾ ਮਾਹੌਲ, ਜਿਹੜੀ ਗੁੰਡਾਗਰਦੀ ਹੈਗੀ ਹੈ ਆਮ ਆਦਮੀ ਪਾਰਟੀ ਦੇ ਐਮਐਲਏ ਦੀ, ਖਾਸ ਤੌਰ ਤੇ ਐਮਐਲਏ ਘਨੌਰ ਔਰ ਐਮਐਲਏ ਸਮਾਣਾ ਔਰ ਐਮਐਲਏ ਜਿਹੜੇ ਹੈਗੇ ਆ ਸਨੌਰ ਦੇ ਤਿੰਨੇ ਐਮਐਲਏ ਹੈ, ਇਹਨਾਂ ਵੱਲੋਂ ਜੋ ਗੁੰਡਾਗਰਦੀ ਕੀਤੀ ਜਾ ਰਹੀ ਹੈ ਉਹਦਾ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ। ਔਰ ਉਹ ਦਿਨ ਦੂਰ ਨਹੀਂ ਹੈਗੀ ਜੇ ਸਾਨੂੰ ਲੋੜ ਪਈ ਅਸੀਂ ਹਜ਼ਾਰਾਂ ਦੀ ਤਾਦਾਦ ਵਿੱਚ ਇਹਨਾਂ ਐਮਐਲਏ ਘਰ ਵੀ ਘੇਰਾਂਗੇ ਔਰ ਐਸਐਸਪੀ ਨੂੰ ਵੀ ਘੇਰਾਂਗੇ। ਅਸੀਂ ਪਿੱਛੇ ਹਟਣ ਵਾਲੇ ਨਹੀਂ, ਅਸੀਂ ਯੋਧੇ ਹੈਗੇ ਆ, ਲੜਦੇ ਆ ਰਹੇ ਸਾਰੀ ਉਮਰ ਚੋਂ, ਤੇ ਨਾ ਹੀ ਹੈਰੀਮਾਨ ਸਾਹਿਬ, ਨਾ ਹੀ ਜਲਾਲਪੁਰ ਸਾਹਿਬ ਤੇ ਨਾ ਹੀ ਮੋਹਿਤ ਮਿੱਡਾ ਸਾਹਿਬ, ਅਸੀਂ ਤਿੰਨੇ ਹੀ ਅਸੀਂ ਇੱਕ ਬਾਂਹ ਨਾਲ ਮਤਲਬ ਚੋਟੀ ਨਾਲ ਚੋਟੀ ਪਾ ਕੇ ਅਸੀਂ ਇਸ ਗੁੰਡਾਗਰਦੀ ਦਾ ਵੀ ਔਰ ਸਰਕਾਰ ਦੇ ਧੱਕੇ ਦਾ ਵੀ ਔਰ ਇਹਦੇ ਐਮਐਲਏ ਧੱਕੇ ਦਾ ਅਸੀਂ ਡਟ ਕੇ ਮੁਕਾਬਲਾ ਕਰਾਂਗੇ। ਔਰ ਜਿਹੜਾ ਪੱਖਪਾਤੀ ਰਵੱਈਆ ਪ੍ਰਸ਼ਾਸਨ ਦਾ ਹੈਗਾ ਹੈ, ਜਿਹੜਾ ਖਾਸ ਤੌਰ ਤੇ ਐਸਐਸਪੀ ਦਾ ਪੱਖਪਾਤੀ ਰਵੱਈਆ ਹੈਗਾ, ਉਹਨੂੰ ਵੀ ਅਸੀਂ ਸ਼ਰੇਆਮ ਨੰਗਾ ਵੀ ਕਰਾਂਗੇ ਔਰ ਉਹਦੀ ਸ਼ਿਕਾਇਤ ਵੀ ਕਰਾਂਗੇ ਔਰ ਅਸੀਂ ਸ਼ਿਕਾਇਤ ਉੱਚਤਮ ਦਰਜੇ ਤੱਕ ਕਰਾਂਗੇ ਤਾਂ ਕਿ ਇਹਨਾਂ ਦੀ ਜਿਹੜੀਆਂ ਇਹ ਆਪਣੇ ਸੰਵਿਧਾਨ ਨੂੰ ਜਵਾਬਦੇਹ ਹੈਗੀ ਹੈ, ਇਹ ਆਪਣੇ ਜੋ ਇਹਨਾਂ ਜਿਹੜੀ ਕਸਮ ਖਾਧੀ ਹੈ ਉਹ ਸੰਵਿਧਾਨ ਦੀ ਖਾਧੀ ਹੈ, ਕਾਨੂੰਨ ਮੁਤਾਬਕ ਕੰਮ ਕਰਨ ਦੀ ਖਾਧੀ ਹੈ, ਨਾ ਕਿ ਗੈਰ ਕਾਨੂੰਨੀ ਢੰਗ ਨਾਲ ਜਿਹੜੇ ਐਮਐਲਏ ਹੈ ਸਮੇਂ ਦੇ ਉਹਨਾਂ ਨੂੰ ਓਬਲਾਈਜ ਕਰਨ ਦੀ ਕਸਮ ਨਹੀਂ ਖਾਧੀ ਹੋਈ। ਇਹਨਾਂ ਨੂੰ ਆਪਣਾ ਫਰਜ਼ ਚੇਤੇ ਕਰਾਵਾਂਗੇ ਔਰ ਇਹਨਾਂ ਨੂੰ ਅਸੀਂ ਚੇਤਾਵਨੀ ਦਿੰਦੇ ਪੰਜਾਬ ਸਰਕਾਰ ਨੂੰ ਵੀ ਔਰ ਪਟਿਆਲੇ ਦੀ ਅਫਸਰਸ਼ਾਹੀ ਨੂੰ ਵੀ, ਖਾਸ ਤੌਰ ਤੇ ਪੁਲਿਸ ਤੰਤਰ ਨੂੰ, ਕਿ ਆਪਣੇ ਥਾਣਿਆਂ ਨੂੰ ਕੰਟਰੋਲ 'ਚ ਕਰੇ, ਆਪਣੇ ਥਾਣੇਦਾਰਾਂ ਨੂੰ ਕੰਟਰੋਲ 'ਚ ਕਰੇ ਔਰ ਆਪਣੀ ਜਿਹੜੀ ਪੁਲਿਸ ਤੰਤਰ ਹੈਗਾ ਉਹਨੂੰ ਕਾਨੂੰਨ ਮੁਤਾਬਕ ਕਰਨ ਦੇ ਹੁਕਮ ਦੇਵੇ ਔਰ ਜੇ ਕੋਈ ਗੈਰ ਕਾਨੂੰਨੀ ਕਾਰਵਾਈ ਕਰਦਾ ਹੈ ਉਹਦੇ ਖਿਲਾਫ ਐਕਸ਼ਨ ਲਵੇ। ਨਹੀਂ ਤਾਂ ਅਸੀਂ ਇਸ ਸੰਘਰਸ਼ ਨੂੰ ਇੱਥੇ ਨਹੀਂ ਛੱਡਾਂਗੇ। ਮੈਂ ਤੁਹਾਡਾ ਵਾਅਦਾ ਕਰਦਾ ਕਿ ਅਸੀਂ ਚਾਰੇ ਜਣੇ ਰਲ ਕੇ, ਚਾਰੇ ਜਣੇ ਇਸ ਕਰਕੇ ਕਿ ਅਸੀਂ ਮਤਲਬ ਹਲਕਾ ਸਮਾਣਾ ਤੇ ਹਲਕਾ ਸਨੌਰ ਦੀ ਜੇ ਕਿਸੇ ਨੂੰ ਦਿੱਕਤ ਆਊਗੀ ਤਾਂ ਹੈਰੀਮਾਨ ਸਾਹਿਬ ਉਹ ਹੈਂਡਲ ਕਰਨਗੇ।
ਸੋ Dr. Dharamvir Gandhi ਵੱਲੋਂ ਚੇਤਾਵਨੀ ਵੀ ਦਿੱਤੀ ਗਈ ਸਰਕਾਰ ਨੂੰ, ਅਗਰ ਇਸ ਤੇ ਰੋਕ ਨਾ ਲੱਗੀ ਤਾਂ ਅਸੀਂ ਧਰਨੇ ਮੁਜ਼ਾਹਰੇ ਕਰਾਂਗੇ, ਪ੍ਰੋਟੈਸਟ ਕਰਾਂਗੇ। ਹੁਣ ਵੇਖਣਾ ਹੋਵੇਗਾ ਆਮ ਆਦਮੀ ਪਾਰਟੀ ਇਸ ਤੇ ਆਪਣਾ ਕੀ ਪ੍ਰਤੀਕਰਮ ਦਿੰਦੀ, ਆਉਣ ਵਾਲਾ ਸਮਾਂ ਦੱਸੇਗਾ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।